ਫਿਰੋਜ਼ਪੁਰ ਕੈਂਟ ਧੋਬੀਘਾਟ ਵਿੱਚ ਮੇਲਾ ਸ਼ੁਰੂ ਹੋ ਚੁੱਕਿਆ ਹੈ, ਜਿਸ ਵਿੱਚ ਬੱਚਿਆਂ ਲਈ ਛੋਟੇ ਔਰ ਵੱਡਿਆਂ ਲਈ ਵੱਡੇ ਝੂਲਿਆਂ ਦਾ ਖਾਸ ਪ੍ਰਬੰਧ ਕੀਤਾ ਗਿਆ। ਇਸ ਮੇਲੇ ਵਿੱਚ ਹਰ ਕੱਪੜਾ ਬਾਜ਼ਾਰ ਨਾਲੋਂ ਸਸਤਾ ਤੇ ਹਰ ਚੀਜ਼ ਹੀ ਬਾਜ਼ਾਰ ਨਾਲੋਂ ਸਸਤੀ ਮਿਲਦੀ ਹੈ। ਫਿਰੋਜ਼ਪੁਰ ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਮੇਲੇ ਦੇ ਵਿੱਚ ਜ਼ਰੂਰ ਪਹੁੰਚੋ। ਇਹ ਮੇਲਾ ਵੀਹ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਤੋਂ ਲੈ ਕੇ ਗਿਆਰਾਂ ਤਰੀਕ ਪਹਿਲਾ ਮਹੀਨਾ ਤੇ ਦੋ ਹਜ਼ਾਰ ਛੱਬੀ ਤੱਕ ਲਗਾਇਆ ਜਾਵੇਗਾ। ਇਸ ਮੇਲੇ ਨੂੰ ਵੇਖਣ ਲਈ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਹ ਮੇਲਾ ਵੇਖਣ ਲਈ ਜ਼ਰੂਰ ਪਹੁੰਚੋ।
ਆਪਣਾ ਨਾਮ ਕੀ ਹੈ ਜੀ?
ਆਪਣਾ ਨਾਮ ਰਜੇਸ਼ ਠਾਕੁਰ।
ਸਰ, ਇਹ ਮੇਲਾ ਹੋ ਰਿਹਾ, ਕਿੰਨੀ ਤਰੀਕ ਤੋਂ ਸ਼ੁਰੂ ਹੈ, ਕਿੰਨੀ ਤਰੀਕ ਨੂੰ ਖਤਮ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਅੱਜ ਤੋਂ ਸਟਾਰਟ ਹੋ ਗਿਆ ਹੈ ਤੇ ਗਿਆਰਾਂ ਜਨਵਰੀ ਤੱਕ ਹੈਗਾ ਆਪਣਾ ਮੇਲਾ ਜੀ।
ਬੋਲੀਏ।
ਤੇ ਆਪਾਂ ਹੁਣ ਨਈ ਥੀਮ ਲੈ ਕੇ ਆਏ ਹਾਂ, ਲੰਡਨ ਸਿਟੀ ਦਾ ਗੇਟ ਲੈ ਕੇ ਆਏ ਹਾਂ। ਅ, ਫਿਰੋਜ਼ਪੁਰ ਵਿੱਚ ਸਭ ਤੋਂ ਪਹਿਲੀ ਵਾਰ ਇੰਨੇ ਝੂਲੇ ਲੱਗੇ ਨੇ ਇਹ ਕਿ ਪਹਿਲਾਂ ਕਦੇ ਨਹੀਂ ਲੱਗੇ। ਰੇਂਜਰ ਵੀ ਹੈਗਾ ਹੈ, ਟੋਰਾ ਟੋਰਾ ਕ੍ਰੋਸ, ਲੰਬੋ, ਚੰਡੋਲ, ਕਿਸ਼ਤੀ, ਬ੍ਰੇਕ ਡਾਂਸ, ਡਰੈਗਨ, ਵੀਹ ਪੱਚੀ ਤਰ੍ਹਾਂ ਦੇ ਝੂਲੇ ਹੈਗੇ ਨੇ ਆਪਣੇ।
ਤੇ ਬੱਚਿਆਂ ਵਾਸਤੇ ਕੀ ਖਾਸ ਹੈ?
ਬੱਚਿਆਂ ਵਾਸਤੇ ਇੱਕ ਤਾਂ ਫਨੀ ਗੇਮਾਂ ਹੈਗੀਆਂ ਨੇ ਤੇ ਆਪਣੇ ਛੋਟੀ ਛੋਟੇ ਝੂਲੇ ਹੈਗੇ ਬੱਚਿਆਂ ਦੇ, ਔਰ ਸ਼ੋਪਿੰਗ ਲਈ ਮਤਲਬ ਕਿ ਬਹੁਤ ਦੁਕਾਨਾਂ ਲੱਗੀਆਂ ਨੇ, ਰੈਕਸ ਦੀ ਹੈ ਤੇ ਆਪਣਾ ਬੀਜ ਦੀ ਸੇਲ ਹੈਗੀ ਹੈ, ਬੱਚਿਆਂ ਦੇ ਕੱਪੜੇ, ਖਿਡੌਣੇ, ਮ- ਬਹੁਤ ਜ਼ਿਆਦਾ ਆਪਣਾ ਬਾਜ਼ਾਰ ਲੱਗਿਆ ਹੈਗਾ।
ਤੇ ਕਿੰਨੀ ਤਰੀਕ ਨੂੰ ਖਤਮ ਹੋ ਰਿਹਾ ਸਰ ਇਹ?
ਇਹ ਆਪਣਾ ਗਿਆਰਾਂ ਜਨਵਰੀ ਨੂੰ ਹੋਏਗਾ ਜੀ।
ਤੇ ਆਪਣਾ ਨਾਮ ਕੀ ਹੈ ਸਰ?
ਆਪਣਾ ਨਾਮ ਰਜੇਸ਼ ਠਾਕੁਰ।
ਆਪਣਾ ਕਿੱਥੋਂ ਇਹ ਲ- ਲਵਾਇਆ ਮੇਲਾ, ਕਿੱਥੋਂ ਆਏ ਹੋ ਤੁਸੀਂ?
ਆਪਾਂ ਵੈਸੇ ਤਾਂ ਆਲ ਇੰਡੀਆ ਮੇਲਾ ਕਰਦੇ ਆ ਤੇ ਹੁਣ ਪਿਛਲੀ ਵਾਰ ਆਪਾਂ ਅਬੋਹਰ ਸੀ, ਤਾਂ ਅਬੋਹਰ ਵੀ ਅਸੀਂ ਸੌ ਫੁੱਟ ਦਾ ਕੇਕ ਕੱਟਿਆ ਸੀ, ਇੱਥੇ ਵੀ ਅਸੀਂ ਸੌ ਫੁੱਟ ਦਾ ਕੇਕ ਕੱਟਾਂਗੇ ਜੀ।
ਉਹ ਕਦੋਂ ਕੱਟੋਗੇ ਸਰ?
ਉਹ ਦੇਖੋ, ਹਜੇ ਥੋੜਾ ਜਿਹਾ ਡਿਸਾਈਡ ਹੋ ਰਹੀ ਹੈ, ਸ਼ਾਇਦ ਪੱਚੀ ਤਰੀਕ ਨੂੰ ਕੱਟ ਜੇ ਜਾਂ ਨਏ ਸਾਲ ਤੇ ਕੱਟ।
ਚਲੋ ਠੀਕ ਠੀਕ ਠੀਕ।